ਦੋ ਦਿਨ ਪਹਿਲਾਂ ਹੋਇਆ ਸੀ ਵਿਆਹ, ਬੀਤੀ ਕੱਲ ਸ਼ਾਮ ਹੋਈ ਐਕਸੀਡੈਂਟ ਦੌਰਾਨ ਲੜਕੇ ਦੀ ਮੌਤ। ਪਰਿਵਾਰਕ ਮੈਂਬਰਾਂ ਦੇ ਵਿੱਚ ਕਾਫੀ ਦੁੱਖ ਦਾ ਸਮਾਂ। ਅੱਜ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਅਮ, ਉਹਦਾ ਕਰਵਾਇਆ ਗਿਆ ਪੋਸਟਮਾਰਟਮ। ਦੱਸ ਦਈਏ ਕਿ ਬਠਿੰਡਾ ਦੇ ਪਿੰਡ ਕੋਟ ਭਾਈ ਦਾ ਇੱਕ ਨੌਜਵਾਨ ਵਿਅਕਤੀ ਜੋ ਪਟਵਾਰੀ ਲੱਗਿਆ ਹੋਇਆ ਸੀ ਅਤੇ ਉਸ ਦਾ ਦੋ ਦਿਨ ਪਹਿਲਾਂ ਹੀ ਅਜੇ ਵਿਆਹ ਹੋਇਆ ਸੀ ਤੇ ਬੀਤੀ ਕੱਲ ਜਦੋਂ ਆਪਣੀ ਸ਼ੇਰਵਾਨੀ ਮੋੜਨ ਦੇ ਲਈ ਬਠਿੰਡਾ ਆਇਆ ਹੋਇਆ ਸੀ ਤਾਂ ਰਸਤੇ ਦੇ ਵਿੱਚ ਇੱਕ ਕੈਂਟਰ ਦੇ ਨਾਲ ਉਸਦੀ ਕਾਰ ਦੀ ਫੇਟ ਵੱਜੀ ਤੇ ਉਸ ਤੋਂ ਬਾਅਦ ਉਸਦੀ ਮੌਤ ਹੋ ਗਈ, ਜਿਸ ਨੂੰ ਲੈ ਕੇ ਅੱਜ ਅਮ, ਅਮ, ਸ਼- ਅਮ, ਸ਼ੁੱਕਰਵਾਰ ਨੂੰ ਉਸਦਾ ਬਾਅਦ ਦੁਪਹਿਰ ਬਾਰਾਂ ਵਜੇ ਦੇ ਲਗਭਗ ਉਸਦਾ ਇੱਥੇ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਪੋਸਟਮਾਰਟਮ ਕਰਵਾਇਆ, ਜਿਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਜਿਹੜੀ ਬੇਟੀ ਹੈ, ਇਹ ਲੜਕੀ ਦੇ ਬ੍ਰਦਰ ਦਾ ਕਹਿਣਾ ਹੈ ਕਿ ਉਹਨਾਂ ਦੀ ਜਿਹੜੀ ਬੇਟੀ ਹੈ ਉਹ ਵੀ ਟੀਚਰ ਲੱਗੀ ਹੋਈ ਸੀ ਤੇ ਮੁੰਡਾ ਪਟਵਾਰੀ ਲੱਗਿਆ ਹੋਇਆ ਸੀ, ਜਿਸ ਦੀ ਦੋ ਦਿਨ ਪਹਿਲਾਂ ਹੀ ਸ਼ਾਦੀ ਹੋਈ ਸੀ ਤੇ ਬੀਤੀ ਕੱਲ ਉਹ ਜਦ ਸ਼ੇਰਵਾਨੀ ਮੋੜਨ ਦੇ ਲਈ ਆ- ਆਇਆ ਸੀ ਤਾਂ ਰਸਤੇ ਦੇ ਵਿੱਚ ਪਿੱਸੀਆਣਾ ਵਿਖੇ ਉਸ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ, ਜਿਸ ਦਾ ਅੱਜ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਪੋਸਟਮਾਰਟਮ ਕਰਵਾਇਆ ਗਿਆ। ਦੇਖ ਲਓ ਤਸਵੀਰਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ, ਜਿੱਥੇ ਉਸ ਲੜਕੇ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਇਸ ਸੰਬੰਧੀ ਜਦ ਕਿਲੀ ਨਿਹਾਲ ਸਿੰਘ ਵਾਲਾ ਦੇ ਚੌਂਕੀ ਇੰਚਾਰਜ ਰਘਵੀਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਅਵਾਰਾ ਪਸ਼ੂ ਆਉਣ ਦੇ ਕਾਰਨ ਇਸ ਦੀ ਗੱਡੀ ਜਾ ਕੇ ਕਿਸੇ ਕੈਂਟਰ ਦੇ ਨਾਲ ਟਕਰਾਈ ਸੀ। ਇਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਨੇ ਕੋਈ ਕਾਰਵਾਈ ਨਹੀਂ ਕਰਵਾਈ ਅਤੇ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਨ ਤੋਂ ਬਾਅਦ ਇਹਨਾਂ ਵੱਲੋਂ ਇਸ ਦਾ ਪੋਸਟਮਾਰਟਮ ਕਰਵਾ ਦਿੱਤਾ ਗਿਆ ਹੈ। ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਹੋਇਆ ਜਿਹੜਾ?
ਮੇਰਾ ਨਾਮ ਸੰਜੀਵ ਕੁਮਾਰ ਹੈ ਜੀ। ਇਹਨਾਂ ਜਿਨ੍ਹਾਂ ਦਾ ਐਕਸੀਡੈਂਟ ਹੋਇਆ, ਮੇਰੇ ਜੀਜਾ ਜੀ ਸੀ।
ਕਦੋਂ ਮੈਰਿਜ ਹੋਈ ਸੀ?
ਮੈਰਿਜ ਇਹਨਾਂ ਦੀ ਹੋਈ ਬਾਰਾਂ ਤਰੀਕ ਨੂੰ।
ਕਿਹੜੀ ਜਗ੍ਹਾ ਤੋਂ ਤੁਸੀਂ?
ਅਸੀਂ ਬੁਢਲਾਡੇ ਤੋਂ ਜੀ, ਮਾਨਸਾ ਡਿਸਟ੍ਰਿਕਟ।
ਬੇਟੀ ਕੀ ਕੰਮ ਕਰਦੀ ਸੀ ਇਹ ਕੀ ਕੰਮ ਕਰਦੇ?
ਬੇਟੀ ਟੀਚਰ ਆਈ ਸੀ ਸਰਕਾਰੀ। ਇਹ ਪਟਵਾਰੀ ਸੀ।
ਕੀ ਗੱਲ ਕੀ ਹੋਈ ਹੈ, ਕੀ ਕਾਰਨ?
ਗੱਲ ਇਹ ਆਪਣੀ ਜਿਹੜੀ ਸ਼ੇਰਵਾਨੀ ਸੀ ਜਾਂ ਹੋਰ ਬੱਚਿਆਂ ਦੇ ਕੱਪੜੇ ਟਰਨ ਕਰਕੇ ਆ ਰਹੇ ਸੀ ਵਾਪਸੀ ਤੇ ਇਹਨਾਂ ਦਾ ਸਾਹਮਣੇ ਦੇ ਕੈਂਟਰ ਦੇ ਨਾਲ ਟੱਕਰ ਹੋਈ ਹੈ ਜੀ। ਟੱਕਰ ਬਹੁਤ ਜ਼ਬਰਦਸਤ ਸੀ। ਕੁਛ ਸਾਡੇ ਤੇ ਜਿਹੜਾ ਤੋਂ ਐਂਬੂਲੈਂਸ ਸਿਸਟਮ ਆ, ਉਹ ਦੋ ਘੰਟੇ ਦੇ ਵਿੱਚ ਪਹੁੰਚਿਆ ਤੇ ਉਸ ਤੋਂ ਬਾਅਦ ਮਤਲਬ ਸਾਡੇ ਜੀਜਾ ਜੀ ਕੁਝ ਵੀ ਨਹੀਂ ਸੀਗਾ। ਕੋਈ ਹੁੰਦਾ ਸਿਸਟਮ ਦਸ ਵੀਹ ਮਿੰਟ ਦੇ ਵਿੱਚ ਐਂਬੂਲੈਂਸ ਜਾਂਦੀ ਤਾਂ ਸ਼ਾਇਦ ਸਾਡੇ ਬੰਦੇ ਦੀ ਜਾਨ ਬਚ ਜਾਂਦੀ। ਐਂਬੂਲੈਂਸ ਦੇ ਵਿੱਚ ਕੋਈ ਆਕਸੀਜਨ ਸਿਸਟਮ ਨਹੀਂ ਸੀ, ਕੁਝ ਵੀ ਨਹੀਂ ਸੀ।
ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ?
ਪੁਲਿਸ ਕਾਰਵਾਈ ਕਰ ਰਹੀ ਹੈ ਜੀ ਆਪਣੀ, ਜੋ ਵੀ ਇਹਨੂੰ ਠੀਕ ਲੱਗ ਰਿਹਾ ਆਪਣੀ ਕਾਰਵਾਈ ਕਰ ਰਹੀ ਹੈ।
ਕੁੜੀ ਸਰਕਾਰੀ ਟੀਚਰ ਸੀ?
ਹਾਂਜੀ।
ਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਥਾਣਾ ਹੈ?
ਮੈਂ ਏਐਸਏ ਰਘਵੀਰ ਸਿੰਘ, ਚੌਂਕੀ ਇੰਚਾਰਜ ਕਿਲੀ ਨਿਹਾਲ ਸਿੰਘ ਵਾਲਾ ਜੀ।
ਕੀ ਮਾਮਲਾ ਜਿਹੜਾ ਹੋਇਆ ਹੈ?
ਇਹ ਮਾਮਲਾ ਸੰਦੀਪ ਸਿੰਘ ਪੁੱਤਰ ਸੋਮਪਾਲ, ਪਿੰਡ ਕੋਟ ਭਾਈ ਦੇ ਰਹਿਣ ਵਾਲਾ ਹੈ। ਇਹ ਪਟਵਾਰੀ ਨੌਕਰੀ ਕਰਦਾ ਸੀ ਤੇ ਦੋ ਤਿੰਨ ਦਿਨ ਪਹਿਲਾਂ ਦੀ ਸ਼ਾਦੀ ਹੋਈ ਸੀਗੀ ਤੇ ਅੱਜ ਕੱਲ ਇਹ ਆਪਣੇ ਵਿਆਹ ਦੀ ਜਿਹੜੀ ਸੀਗੀ ਉਹ ਕੱਪੜੇ ਕੁੱਪੜੇ ਮੋੜਨ ਆਇਆ ਸੀਗਾ ਤੇ ਮੋੜ ਕੇ ਵਾਪਸ ਜਾ ਰਿਹਾ ਸੀ। ਜਦੋਂ ਇਹ ਪਿੰਡ ਕਿਲੀ ਨਿਹਾਲ ਸਿੰਘ ਵਾਲੇ ਕੋਲੇ ਕੋ ਪਹੁੰਚਿਆ ਤਾਂ ਇਹਦੀ ਗੱਡੀ ਅੱਗੇ ਅਵਾਰਾ ਪਸ਼ੂ ਆਉਣ ਕਰਕੇ ਤੇ ਇਹਦੀ ਗੱਡੀ ਦੇ ਸਾਹਮਣੇ ਟਰਾਲਾ ਆਉਂਦਾ ਸੀਗਾ, ਉਹਦੇ ਨਾਲ ਟਕਰਾ ਗਈ। ਟਕਰਾਉਣ ਕਰਕੇ ਸੱਟਾਂ ਜ਼ਿਆਦਾ ਲੱਗੀਆਂ ਤੇ ਇਹਦੀ ਮੌਤ ਹੋ ਗਈ ਸੀਗੀ ਜੀ। ਅੱਜ ਇਹਦੇ ਭਰਾ ਦੇ ਬਿਆਨ ਤੇ ਅਸੀਂ ਕਾਰਵਾਈ ਕੀਤੀ ਹੈ ਮਨਦੀਪ ਸਿੰਘ ਦੇ ਤੇ ਤੇ ਪੋਸਟਮਾਰਟਮ ਕਰਾ ਕੇ ਡੈੱਡ ਬੋਡੀ ਵਾਰਸਾਂ ਨੂੰ ਦਿੱਤੀ।
ਕਿਸ ਤਰ੍ਹਾਂ ਦੀ ਕਾਰਵਾਈ?
ਕਾਰਵਾਈ ਇੱਕ ਸੌ ਚੁਹੱਤਰ ਸੀਆਰਪੀਸੀ ਕੀਤੀ ਹੈ ਜੀ, ਤੇ ਉਹ ਵਾਰਸ ਕੋਈ ਕਾਰਵਾਈ ਕਾਨੂੰਨੀ ਕਾਰਵਾਈ ਨਹੀਂ ਕਰਾਉਣੀ ਚਾਹੁੰਦੇ ਸੀਗੇ। ਇਹ ਕਹਿੰਦੇ ਜਿਹੜਾ ਹਾਦਸਾ ਹੈ ਕੁਦਰਤੀ ਤੇ ਅਚਾਨਕ ਹੋਇਆ ਹੈਗਾ। ਹਾਂਜੀ ਹਾਂਜੀ।